ਜੋ ਸਰਪੰਚੀ ਤੇ ਪੰਚੀ ਦੇ ਇਲੈਕਸ਼ਨ ਲੜ ਰਹੇ ਆ, ਉਹਨਾਂ ਵਾਸਤੇ ਦੱਸ ਦਈਏ, ਇੱਕ ਫਾਰਮ ਹੋਰ ਆ ਗਿਆ। ਇਸ ਫਾਰਮ ਬਾਰੇ ਦੱਸ ਦਈਏ, ਜਾਣਕਾਰੀ ਦੇ ਦਈਏ ਕਿ ਤੁਹਾਨੂੰ ਸਹੁੰ ਖਾਣੀ ਪਏਗੀ ਔਰ ਸਹੁੰ ਜਿਹੜੀ ਆ ਇਸ ਦੇ ਵਿੱਚ ਲਿਖਤੀ ਆ ਔਰ ਲਿਖਤੀ ਸਹੁੰ ਖਾਣੀ ਪੈਣੀ ਆ। ਇਹ ਨਹੀਂ ਹੋਣਾ ਕਿ ਤੁਸੀਂ ਕੈਪਟਨ ਵਾਂਗ ਇਸ ਤਰ੍ਹਾਂ ਸਹੁੰ ਖਾ ਲਓ ਹੱਥ ਖੜਾ ਕਰਕੇ। ਇਹ ਉਹ ਸਹੁੰ ਨਹੀਂ ਹੈ, ਲਿਖਤੀ ਸਹੁੰ ਹੈ। ਔਰ ਇਹ ਸਹੁੰ ਦਾ ਮਤਲਬ ਕੀ ਹੈ ਕਿ ਤੁਸੀਂ ਆਪਣੀ ਪਰਾਲੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾਓਗੇ, ਜੇ ਤੁਸੀਂ ਸਰਪੰਚ ਬਣਨਾ ਹੈ ਜਾਂ ਤੁਸੀਂ ਪੰਚ ਬਣਨਾ ਹੈ। ਇਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਨਵਾਂ ਫਾਰਮ ਹੈ। ਕੱਲ ਤੱਕ ਇਹ ਫਾਰਮ ਨਹੀਂ ਸੀ, ਲੇਕਿਨ ਅੱਜ ਇਸ ਫਾਰਮ ਦੀ ਜਿਹੜੀ ਆ ਪੂਰੀ ਭਰਮਾਰ ਹੈ ਕਿ ਜਿਸ ਨੇ ਝੋਨਾ ਨਹੀਂ ਵੀ ਲਗਾਇਆ, ਉਹ ਕਿਸੇ ਦੀ ਵੀ ਪਰਾਲੀ ਅੱਗ ਲੱਗੀ ਹੋਵੇ, ਉੱਥੇ ਨਹੀਂ ਜਾ ਸਕਦਾ, ਕਿਉਂਕਿ ਉਸ ਦਾ ਨਾਂ ਨਾ ਲੱਗ ਜਾਵੇ ਕਿ ਪਰਾਲੀ ਇਸ ਨੇ ਅੱਗ ਲਗਾਈ ਆ। ਔਰ ਦੱਸ ਦਈਏ ਕਿ ਲੋਕਾਂ ਵਾਸਤੇ ਨਵੇਂ ਤੋਂ ਨਵੀਆਂ ਕੰਡੀਸ਼ਨਾਂ ਜਿਹੜੀਆਂ ਸਰਕਾਰ ਵੱਲੋਂ ਉਹ ਖੜੀਆਂ ਕਰ ਦਿੱਤੀਆਂ ਜਾ ਰਹੀਆਂ ਨੇ ਕਿ ਜਿਸ ਕਰਕੇ ਕੰਡੀਸ਼ਨਾਂ ਜਿਹੜੀਆਂ ਲੋਕਾਂ ਨੂੰ ਮੰਨਣੀਆਂ ਪੈਣਗੀਆਂ। ਔਰ ਦੱਸ ਦਈਏ ਕਿ ਇੱਥੇ ਬਹੁਤ ਸਾਰੇ ਉਹ ਚਾਹਵਾਨ ਆਏ ਨੇ ਜੋ ਸਰਪੰਚ ਤੇ ਪੰਚ ਬਣਨਾ ਚਾਹੁੰਦੇ ਨੇ। ਬਹੁਤ ਪਿੰਡਾਂ ਵਿੱਚੋਂ ਲੋਕ ਇੱਥੇ ਪਹੁੰਚੇ ਨੇ ਔਰ ਪਿੰਡਾਂ ਦੀਆਂ ਵੇਖ ਸਕਦੇ ਹੋ ਤੁਸੀਂ, ਸਰਪੰਚੀ ਪੰਚੀ ਦੇ ਇਲੈਕਸ਼ਨ ਹੋ ਰਹੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿਹੜੇ ਮਕਸਦ ਨੂੰ ਆਏ ਇੱਥੇ ਜੀ?
ਸਰਪੰਚੀ ਦੇ ਫਾਈਲਾਂ ਭਰਾਉਣ ਆ ਰਹੇ ਹਾਂ ਜੀ।
ਭਰ ਲਈਆਂ ਕਿ ਨਹੀਂ ਅਜੇ?
ਭਰ ਲਈਆਂ ਜੀ।
ਕੰਪਲੀਟ ਹੋ ਗਈਆਂ?
ਕੰਪਲੀਟ ਹੋ ਗਈਆਂ।
ਆ ਜਿਹੜੀ ਆ ਫਾਰਮ ਭਰਿਆ ਸਹੁੰ ਖਾਣ ਵਾਲਾ?
ਹਾਂਜੀ, ਭਰ ਲਿਆ ਜੀ।
ਜਿਹੜੀ ਕੈਪਟਨ ਨੇ ਖਾਧੀ ਸਹੁੰ?
ਹਾਂਜੀ, ਹਾਂਜੀ, ਭਰ ਲਿਆ।
ਭਰ ਲਿਆ ਏ?
ਭਰ ਲਿਆ ਜੀ।
ਦੱਸ ਦਈਏ ਕਿ ਇਹ ਸਹੁੰ ਖਾਣ ਵਾਲੇ ਬਹੁਤ ਸਾਰੇ ਇੱਥੇ ਪਹੁੰਚੇ ਨੇ ਔਰ ਵਕੀਲ ਭਾਈਚਾਰਾ ਵੀ ਪਹੁੰਚਿਆ। ਔਰ ਇੱਕ ਫਾਰਮ ਦੀ ਹੋਰ ਗੱਲ ਕਰੀਏ, ਭਰਾ ਜੀ, ਇੱਧਰੋਂ। ਹਾਂਜੀ ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵਕੀਲ ਸਾਹਿਬ, ਆਹ ਫਾਰਮ ਅੱਜ ਹੀ ਆਇਆ ਕਿ ਕੱਲ ਵੀ ਸੀਗਾ?
ਨਹੀਂ, ਨਹੀਂ, ਕੱਲ ਵੀ ਸੀਗਾ ਜੀ।
ਕੱਲ ਵੀ ਸੀਗਾ?
ਹਾਂਜੀ, ਹਾਂਜੀ।
ਔਰ ਇਹ ਫਾਰਮ ਬਾਰੇ ਜਾਣਕਾਰੀ ਲੋਕਾਂ ਨੂੰ ਮਿਲ ਰਹੀ ਹੈ ਪੂਰੀ?
ਮਿਲ ਰਹੀ ਹੈ ਜੀ, ਮਿਲ ਰਹੀ ਹੈ, ਪੂਰੀ ਮਿਲ ਰਹੀ ਹੈ।
ਤੇ ਇਹ ਫਾਰਮ ਦੇ ਵਿੱਚ ਸਹੁੰ ਚੁੱਕੀ ਜਾਵੇਗੀ?
ਚੁੱਕੀ ਜਾਏਗੀ ਜੀ।
ਲਿਖਤੀ ਸਹੁੰ ਹੋਏਗੀ ਇਹ?
ਲਿਖਤੀ ਹੋਏਗੀ ਸਾਡੇ ਵੱਲੋਂ ਤੇ।
ਤੁਹਾਡੇ ਵੱਲੋਂ ਲਿਖਤੀ ਹੈ?
ਹਾਂਜੀ, ਹਾਂਜੀ।
ਉੱਤੇ ਨੋਟਰੀ ਅਟੈਸਟ ਹੋ ਜਾਏਗਾ?
ਹਾਂਜੀ, ਹਾਂਜੀ, ਬਿਲਕੁਲ।
ਕਿ ਇਹ ਜਿਹੜੀ ਹੈ ਰਹਿੰਦ ਖੂੰਹਦ ਦਾ ਪਰਾਲੀ ਹੈ, ਇਸ ਨੂੰ ਅੱਗ ਨਹੀਂ ਲਗਾਏਗਾ ਜੇ ਕੋਈ ਸਰਪੰਚ ਹੋਵੇ ਜਾਂ ਪੰਚ ਹੋਵੇ।
ਬਿਲਕੁਲ, ਬਿਲਕੁਲ।
ਉਹ ਤਾਂ ਫਿਰ ਸਿੱਧੇ ਪਪੂਲਰ ਹੀ ਲਗਾ ਲਵੇ।
ਅੱਗ ਤਾਂ ਜਿਹੜੀ ਲਾਉਣੀ ਚਾਹੀਦੀ ਆ, ਉਹ ਤੋਂ ਬਗੈਰ ਗੱਲ ਬਣਦੀ ਨਹੀਂ।
ਨਹੀਂ, ਫਿਰ ਪਪੂਲਰ ਹੀ ਲਗਾ ਲਵੇ ਪੰਚਾਇਤ।
ਬਿਲਕੁਲ, ਬਿਲਕੁਲ, ਫਿਰ ਤੇ ਇਹੋ ਗੱਲ ਹੋਣੀ ਹੈ, ਫਿਰ ਪਪੂਲਰ ਲਾਵੇ।
ਤੇ ਪੰਚਾਇਤੀ ਜ਼ਮੀਨ ਕੋਈ ਝੋਨੇ ਵਾਸਤੇ ਠੇਕੇ ਤੇ ਲੈਂਦਾ ਤਾਂ ਖਿਆਲ ਇਹਨਾਂ ਨੂੰ ਰੱਖਣਾ ਪਏਗਾ।
ਬਿਲਕੁਲ, ਉਹ ਤਾਂ ਰੱਖਣਾ ਪੈਣਾ, ਇਹ ਮਾਲਕ ਨੂੰ ਖਿਆਲ ਰੱਖਣਾ ਪੈਣਾ ਵਾ ਵੀ ਅੱਗ ਨਾ ਲਾਵੇ ਪਰਾਲੀ ਨੂੰ।
ਦੱਸ ਦਈਏ ਕਿ ਜੇ ਪੰਚਾਇਤੀ ਜ਼ਮੀਨ ਜਿਹੜੀ ਆ ਤੁਸੀਂ ਠੇਕੇ ਤੇ ਵੀ ਦਿੰਦੇ ਹੋ, ਤਾਂ ਇਹ ਸਰਪੰਚ ਤੇ ਪੰਚ ਦੀ ਜ਼ਿੰਮੇਵਾਰੀ ਹੋਵੇਗੀ ਕਿ ਇਹ ਸਰਪੰਚ ਤੇ ਪੰਚ ਨੇ ਇਸ ਦੀ ਰਾਖੀ ਕਰਨੀ ਹੈ ਕਿ ਮੈਂ ਝੋਨੇ ਵਾਸਤੇ ਜ਼ਮੀਨ ਠੇਕੇ ਤੇ ਦਿੱਤੀ ਆ ਤੇ ਅਗਲਾ ਬੰਦਾ ਪਰਾਲੀ ਨੂੰ ਅੱਗ ਨਾ ਲਾ ਦੇਵੇ। ਤੇ ਜੇ ਕੈਪਟਨ ਸਹੁੰ ਖਾ ਕੇ ਮੁੱਕਰ ਸਕਦਾ ਹੈ ਤੇ ਤੁਸੀਂ ਉਹਦੇ ਵਾਲਾ ਹਾਲਾਤ ਨਹੀਂ ਕਰਨੇ, ਉਹ ਕੰਡੀਸ਼ਨ ਨਾਲ ਨਹੀਂ ਚੱਲਣਾ ਕਿ ਤੁਸੀਂ ਵੀ ਸਹੁੰ ਖਾ ਕੇ ਮੁੱਕਰ ਜਾਓ। ਇਹ ਲਿਖਤੀ ਹੋ ਗਈ ਆ। ਔਰ ਇੱਥੇ ਸਰਦਾਰ ਜੀ ਖੜੇ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ, ਕਿੱਥੋਂ ਆਏ ਹੋ?
ਡਾਲੀਏ ਤੋਂ।
ਤੇ ਕਿਹੜੇ ਕੰਮ ਨੂੰ ਆਏ ਅੱਜ ਇੱਥੇ?
ਆਹ ਫਾਈਲ ਭਰਨ ਵਾਸਤੇ ਆਏ ਆ।
ਕਾਹਦੀ ਫਾਈਲ ਏ?
ਸਰਪੰਚੀ ਦਾ ਇਲੈਕਸ਼ਨ ਲੜਨਾ।
ਅੱਛਾ, ਸਰਪੰਚੀ ਦੀ ਏ?
ਹਾਂ।
ਤੇ ਆਹ ਪਰਾਲੀ ਨੂੰ ਅੱਗ ਲਾਉਣੀ ਆ ਕਿ ਨਹੀਂ ਲਾਉਣੀ?
ਪਰਾਲੀ ਨੂੰ ਅੱਗ ਕਾਹਦੇ ਵਾਸਤੇ ਲਾਉਣੀ ਹੈ?
ਨਹੀਂ, ਆਹ ਇੱਕ ਸਹੁੰ ਐ ਵੀ ਚੱਕਣੇ ਪੈ ਰਹੀ ਆ। ਕਈ ਕਿਸਾਨ ਤੇ ਕਈ ਵਾਰੀ ਅੱਗ ਲਾਉਣ ਦੀ ਮਜਬੂਰੀ ਹੋ ਜਾਂਦੀ ਆ।
ਨਹੀਂ, ਹੁਣ ਅੱਗੇ ਨਾਲੋਂ ਬੜਾ ਫਰਕ ਪੈ ਗਿਆ।
ਫਰਕ ਪੈ ਗਿਆ? ਤੁਸੀਂ ਫਰਕ ਪੂਰਾ ਰੱਖੋਗੇ?
ਬਿਲਕੁਲ।
ਸਹੁੰ ਤੇ ਕੈਪਟਨ ਨੇ ਵੀ ਇੱਕ ਖਾਧੀ ਸੀ।
ਓ ਯਾਰ, ਉਹ ਕੈਪਟਨ ਦੀ ਗੱਲ ਤੋਂ ਛੱਡ।
ਆ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਅਕਸਰ ਹੀ ਯਾਦ ਆ ਔਰ ਪੂਰੇ ਭਾਰਤ ਦੇਸ਼ ਵਿੱਚ ਔਰ ਆਮ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਇਹ ਗੱਲ ਚਰਚਾ 'ਚ ਰਹੀ ਆ ਕਿ ਮੁੱਖ ਮੰਤਰੀ ਬਣੇ ਸੀ ਕੈਪਟਨ ਸਾਹਿਬ, ਉਹਨਾਂ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਔਰ ਅਸੀਂ ਇਹਨੂੰ ਗੁਟਕਾ ਸਾਹਿਬ ਦੀ ਸਹੁੰ ਦੇ ਨਾਲ ਨਹੀਂ ਮਿਲਾ ਸਕਦੇ, ਲੇਕਿਨ ਇੱਕ ਲਿਖਤੀ ਸਹੁੰ ਹੈ ਔਰ ਲਿਖਤੀ ਸਹੁੰ ਤੁਸੀਂ ਵੇਖ ਸਕਦੇ ਹੋ ਕਿ ਲਿਖਤੀ ਸਹੁੰ ਖਾਧੀ ਜਾ ਰਹੀ ਹੈ। ਔਰ ਕੈਪਟਨ ਸਾਹਿਬ ਨੇ ਤੇ ਜੋ ਕਰ ਛੱਡਿਆ, ਉਹਨਾਂ ਨੂੰ ਭੁਗਤਣਾ ਵੀ ਪੈ ਗਿਆ। ਔਰ ਇਸ ਕਰਕੇ ਦੱਸ ਦਈਏ ਕਿ ਇਹ ਲੋਕਾਂ ਵਾਸਤੇ ਇੱਕ ਨਵਾਂ ਫਰਮਾਨ ਹੈ ਕਿ ਤੁਸੀਂ ਪਰਾਲੀ ਜਿਹੜੀ ਆ ਉਸ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾ ਸਕਦੇ। ਜੇ ਪੰਚਾਇਤੀ ਜ਼ਮੀਨ ਵੀ ਕਿਸੇ ਨੂੰ ਠੇਕੇ ਤੇ ਦਿੰਦੇ ਹੋ ਤਾਂ ਸਰਪੰਚ ਹੋਣ ਦੇ ਨਾਤੇ ਤੁਸੀਂ ਉਸ ਜ਼ਮੀਨ ਦੀ ਰਾਖੀ ਕਰੋਗੇ ਕਿ ਅਗਲਾ ਬੰਦਾ ਉਸ ਦੀ ਜ਼ਮੀਨ ਨੂੰ ਅੱਗ, ਜੋ ਪਰਾਲੀ ਆ ਉਸ ਨੂੰ ਅੱਗ ਨਹੀਂ ਲਗਾਏਗਾ। ਔਰ ਇਹ ਜੋ ਪਾਬੰਦੀਆਂ ਨੇ, ਇਹ ਸਰਕਾਰ ਦੇ ਹੁਕਮ ਨੇ, ਇਹ ਪਾਬੰਦੀਆਂ ਮੰਨਣੀਆਂ ਪੈਣਗੀਆਂ ਔਰ ਪ੍ਰੋਪਰ ਜਿਹੜੀ ਆ ਇਹ ਸਹੁੰ ਲਿਖਤੀ ਜਿਹੜੀ ਆ ਹਸਤਾਖਰ ਕਰਨੇ ਪੈਣਗੇ, ਉਹ ਤਰੀਕ ਲਿਖਣੀ ਪੈਣਗੀ। ਉਹ ਤਸਵੀਰਾਂ ਜਿਹੜੀਆਂ ਦੀਨਾਨਗਰ ਦੇ ਅਸੀਂ ਬੀਡੀਓ ਦਫ਼ਤਰ ਦੇ ਸਾਹਮਣੇ ਖੜੇ ਆ, ਜਿੱਥੇ ਇਸ ਵੇਲੇ ਸਰਪੰਚੀ ਪੰਚੀ ਦੇ ਫਾਰਮ ਭਰੇ ਜਾ ਰਹੇ ਆ ਔਰ ਲੋਕਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਅਸੀਂ ਜ਼ਿੰਮੇਵਾਰ ਨਾਗਰਿਕ ਬਣੀਏ ਔਰ ਇੱਥੋਂ ਦੀ ਪੰਚਾਇਤ ਦੀ ਕਮਾਂਡ ਜਿਹੜੀ ਆ ਉਹ ਸੰਭਾਲੀਏ। ਔਰ ਪਿਛਲੇ ਚਿਹਰਿਆਂ ਨੂੰ ਪਿੱਛੇ ਛੱਡ ਕੇ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਲਗਾਤਾਰ ਅੱਗੇ ਆ ਰਹੀ ਆ ਔਰ ਨੌਜਵਾਨ ਪੀੜ੍ਹੀ ਨੂੰ ਜਿਹੜਾ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਔਰ ਨੌਜਵਾਨ ਪੀੜ੍ਹੀ ਜਿਹੜੀ ਆ ਕਿੱਥੋਂ ਤੱਕ ਕਦਮ ਸਹੀ ਕਰਦੀ ਹੈ, ਉਹ ਕਿੱਥੋਂ ਤੱਕ ਜਿਹੜੀ ਆ ਉਹ ਲੋਕਾਂ ਦੀ ਸੇਵਾ ਕਰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।